ਇੱਧਰ ਵਿਆਹ ਦੀਆਂ ਹੋਣ ਦੀਆਂ ਤਿਆਰੀਆਂ, ਇੱਧਰ ਅਸੀਂ ਹੋ ਗਏ ਆ ਰੈਡੀ। ਤੁਹਾਡਾ ਡੈਡੀ ਜੀ ਪੱਗ ਬੰਨ੍ਹ ਕੇ ਰੈਡੀ ਹੋ ਗਏ ਆ ਤੇ ਇੱਧਰ ਅਨਹਦ ਕਰਾਉਂਦੀ ਆ ਅਸੀਂ ਮਹਿੰਦੀ। ਹੈਲੋ ਅਨਹਦ, ਬਹੁਤ ਸੋਹਣਾ ਤੁਸੀਂ ਮੇਕਅਪ ਕੀਤਾ।
Thank you. ਤੁਸੀਂ ਆਪਣੇ ਫਾਲੋਅਰਸ ਨੂੰ ਪਲੀਜ਼ ਬੋਲੋ ਬੁਕਿੰਗ ਕਰਵਾਓ।
ਹਾਂਜੀ, ਨਾਮ ਦੱਸ ਦਿਓ ਨਾ ਆਪਣਾ।
ਲਿਪਲੈਸ ਡੈਕੋਰ ਬਾय ਆਸਥਾ। ਮਨਦੀਪ ਦੀ ਦਾ ਵੀ ਮੈਂ ਕੀਤਾ, ਫਸਟ ਟਾਈਮ ਤੁਹਾਡਾ ਕੀਤਾ।
ਦਰਾਣੀ ਜਠਾਣੀ ਦਾ।
ਹਾਂਜੀ, ਬਿਲਕੁਲ।
ਹੈਲੋ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਦੇ ਉੱਤੇ। ਤੇ ਜਿੱਦਾਂ ਤੁਸੀਂ ਸਟਾਰਟਿੰਗ 'ਚ ਵੇਖ ਹੀ ਲਿਆ ਕਿ ਤਿਆਰੀਆਂ ਸ਼ੁਰੂ ਹੋ ਗਈਆਂ ਵਿਆਹ ਦੀਆਂ। ਪਹਿਲਾਂ ਤੁਸੀਂ ਭੋਗ ਦਾ ਵਲੌਗ ਵੇਖ ਚੁੱਕੇ।
ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਨਹਦ ਵੱਲੋਂ ਵੀ ਸਤਿ ਸ੍ਰੀ ਅਕਾਲ ਤੇ ਇਧਰੋਂ ਅਨਹਦ ਦੇ ਮੰਮਾ ਉਹ ਵੀ ਰੈਡੀ ਹੋ ਗਏ, ਸਾਰੇ ਆਪਾਂ ਰੈਡੀ ਹੋ ਗਏ ਹਾਂ।
Sorry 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 sorry.
ਓਹੋ ਓਹੋ ਓ ਅਨਹਦ ਦੌੜ ਗਈ, ਅਨਹਦ ਦਾ ਪੈਰ ਮਿੱਧਿਆ ਗਿਆ, ਰੋਣ ਲੱਗ ਪਈ ਵਿਚਾਰੀ। ਤੇ ਇਹ ਆਪਾਂ ਤਿਆਰੀ ਖਿੱਚ ਲਈ ਹੈ ਵਿਆਹ ਦੀ। ਉਧਰੋਂ ਪਿੰਡੋਂ ਵੀ ਸਾਰੇ ਜਣੇ ਤਿਆਰ ਹੋ ਗਏ ਆ ਤੇ ਹੁਣ ਪਹੁੰਚ ਕੇ ਮਿਲਦੇ ਆ ਵਿਆਹ ਤੇ। ਜਿੱਦਾਂ ਤੁਹਾਨੂੰ ਪਹਿਲਾਂ ਪਤਾ ਲੱਗ ਹੀ ਗਿਆ ਪਿਛਲੀ ਵੀਡੀਓ 'ਚ ਵਿਆਹ ਹੈਗਾ ਕਿਹਦਾ ਆ, ਮੇਰੀ ਭੂਆ ਦੇ ਮੁੰਡੇ ਦਾ, ਇਹਦੀ ਭੂਆ ਦੇ ਪੋਤਰੇ ਦਾ।
ਮੇਰੀ ਭੂਆ ਦੇ ਪੋਤਰੇ ਦਾ। ਤਾਂ ਫਿਰ ਤੁਹਾਨੂੰ ਹੁਣ ਵਿਆਹ ਵਿਖਾਉਂਦੇ ਆ।
ਵਿਆਹ ਵਿਖਾਉਨੇ ਆ। ਅੱਜ ਹੈਗਾ ਸਗਨ ਤੇ ਕੱਲ ਨੂੰ ਫਿਰ ਬਰਾਤ, ਤੇ ਦੋਵੇਂ ਵਲੌਗ ਜ਼ਰੂਰ ਚੈੱਕ ਕਰ ਲਿਓ, ਵੀਡੀਓ ਦੇ ਵਿੱਚ ਵੇਖ ਲਿਓ। ਤੇ ਬਾਕੀ ਪਹੁੰਚ ਕੇ ਵਿਆਹ ਤੇ ਮਿਲਦੇ।
ਆ ਜਾ ਅਨੰਦ,
ਆ ਜਾ ਮੇਰਾ ਪੁੱਤ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ। ਅਨਹਦ ਸਾਡਾ ਰੋਣ ਲੱਗ ਆ ਜਾ ਮੇਰਾ ਸ਼ੇਰ। ਪੈਰ ਮਿੱਧਿਆ ਗਿਆ ਨਾ ਗਲਤੀ ਨਾਲ, ਗਲਤੀ ਸੇ ਮਿਸਟੇਕ ਹੋ ਗਈ।
ਮੈਂ ਕਰਦੀ ਨਹੀਂ ਉਦੋਂ।
ਉਹ ਕੋਈ ਨਹੀਂ, ਬੱਚਿਆਂ ਨੂੰ ਤਾਂ ਗਾਲਾਂ ਪੈਂਦੀਆਂ ਰਹਿੰਦੀਆਂ ਹੁੰਦੀਆਂ। ਹੁਣ ਕੀ, ਹੁਣ ਮੰਮਾ ਨੂੰ ਗਾਂ ਗੁੱਸੇ ਹੋਈਏ? ਦੱਸ ਹੁਣ
ਅਨੰਦ ਆ ਐਨਕ ਲਾ ਆਪਣੀ।
ਐਨਕ ਕਿਹੜੀ ਲਾਉਣੀ? ਐਨਕ ਨੀ ਲਾਉਣੀ?
ਨਹੀਂ ਲਾਉਣੀ?
ਚਲੋ ਚੱਲੀਏ ਫਿਰ, ਆ ਜਾਓ। ਮੈਂ ਵੀ ਨਹੀਂ ਲਾਉਣੀ, ਆ ਜਾਓ। ਲਓ ਜੀ, ਨਾਨਕਾ ਮੇਲ ਤਿਆਰ ਹੋ ਗਏ, ਚੱਲਿਆ ਆ ਤੇ ਇਧਰੋਂ ਸਾਰੇ ਸਾਡੇ ਨਾਲ ਰੈਡੀ ਹੋ ਕੇ ਬੈਠੇ ਆ। ਰਜਵਿੰਦਰ ਨੇ ਮਗਰਲੀ ਸੀਟ ਮੰਨ ਲਈ, ਕਹਿੰਦੀ ਮੈਂ ਤਾਂ ਕੱਲੀ ਬਹੁ ਖੁੱਲਾ ਡੁੱਲਾ ਹੋ ਕੇ। ਹੂੰ ਤੇ ਚਲੋ ਪਹੁੰਚਦੇ ਆ। ਮਗਰ ਫੋਨ ਆ ਗਿਆ ਉਹਨਾਂ ਦਾ, ਉਹ ਵੀ ਮਗਰ ਆਉਂਦੇ ਸਾਡੇ। ਤੇ ਹੁਣ ਬਾਕੀ ਪਹੁੰਚ ਕੇ ਮਿਲਦੇ ਆ ਸਾਰਿਆਂ ਨੂੰ। ਨਾਨਕਾ ਮੇਲ ਜਿਹੜਾ ਮੈਨੂੰ ਲੱਗਦਾ ਪਹਿਲਾਂ ਪਹੁੰਚੂਗਾ।
ਛੇਤੀ ਛੇਤੀ ਚੱਲੀਏ, ਭੁੱਖ ਬੜੀ ਲੱਗੀ ਆ।
ਭੁੱਖ ਵੀ ਬੜੀ ਲੱਗੀ ਹੈ। ਦਾਦਕਾ ਮੇਲ ਭਾਵੇਂ ਜੇ ਪਹੁੰਚਿਆ ਨਾ ਹੋਵੇ, ਮੈਂ ਕਿਹਾ ਨਾਨਕਾ ਮੇਲ ਪਹਿਲਾਂ ਪਹੁੰਚੂ ਇਸ ਵਾਰੀ।
ਸਹੀ ਗੱਲ ਹੈ,
ਆਪਾਂ ਬੜੇ ਟਾਈਮ ਨਾਲ ਤੁਰ ਪਏ ਆ।
ਨਾਨਕਿਆਂ ਨੂੰ ਕਾਹਲੀ ਬੜੀ ਨਾ।
ਆਹ ਆਹ ਖੁਸ਼ੀਆਂ ਹੀ ਬੜੀਆਂ ਤੇ।
ਅੱਜ ਤੇ ਸੰਦੀਪ ਸ਼ਰਮਾ ਲਿਖੋ
ਅੱਛਾ ਜੀ, ਹੋਰ ਕੁਛ? ਆਪਣਾ ਨਾਮ ਵੀ ਲਿਖ ਲੈਣਾ ਹੈ ਜੀ।
ਆਪਣੇ ਤੇ ਲਿਖੇ, ਆਪਣੇ ਕਾਰਡ ਹੀ ਬਣੇ ਆ ਨਾਮ ਵਾਲੇ।
ਅੱਛਾ ਜੀ, ਆਪਾਂ ਪਹੁੰਚ ਗਏ ਹੁਣ ਪੈਲਸ ਦੇ ਬਾਹਰ।
ਨਹੀਂ ਅਨੰਦ, ਸੰਜੂ ਨੂੰ ਫੜਾ, ਤੂੰ ਨਾ ਲਿਖੀ।
ਆਪਾਂ ਪੈਲਸ ਦੇ ਬਾਹਰ ਪਹੁੰਚ ਗਏ ਤੇ ਹੁਣ ਸ਼ਗਨ ਪਾਉਣ ਦੀ ਰਸਮ ਜਿਹੜੀ ਉਹ ਸ਼ੁਰੂ ਹੋ ਗਈ ਆ। ਕਾਰਡਾਂ ਦੇ ਵਿੱਚ ਸ਼ਗਨ ਭਰੇ ਜਾ ਰਹੇ ਆ।
ਆਪਣੇ ਬਣੇ ਬਣਾਏ ਕਾਰਡ ਹੈਗੇ ਆ।
ਠੀਕ ਹੈ, ਠੀਕ ਹੈ। ਤੇ ਉਧਰੋਂ ਫੋਨ ਕੀਤਾ ਹੁਣੇ ਨਾਲ ਦਿਆਂ ਨੂੰ ਵੀ ਪਿੱਛੇ ਆਉਣ ਡੇ ਆ, ਕਹਿੰਦੇ ਪੰਜ ਪੰਜ ਕੁ ਮਿੰਟ ਲੱਗਣੇ।
ਨਹੀਂ ਕਿਹਾ ਉਹਨਾਂ ਚਿਰ ਅਸੀਂ ਕਾਰਡ ਤੇ ਨਾ
ਉਹ ਕਹਿੰਦੇ ਚੱਲ ਅਸੀਂ ਵੇਟ ਕਰ ਲੈਂਦੇ ਤੁਹਾਡੀ, ਆਪਾਂ ਇਕੱਠੇ ਐਂਟਰੀ ਕਰਦੇ ਆ। ਪੈਲਸ ਤੇ ਅਜੇ ਖਾਲੀ ਖਾਲੀ ਲੱਗਣ ਡਿਆ, ਇਹਦੇ ਕੋਈ ਪਹੁੰਚਿਆ ਨਹੀਂ ਜਾਪਦਾ ਮੈਨੂੰ।
ਹਜੇ ਘਰ ਦੇ ਵੀ ਨਹੀਂ ਆਏ ਜਾਂਦੇ।
ਮੈਨੂੰ ਲੱਗਣ ਡਿਆ ਘਰ ਵਾਲੇ ਵੀ ਨਹੀਂ ਅਜੇ ਪਹੁੰਚੇ।
ਚਲੋ ਉਹਨਾਂ ਚਿਰ ਵੀਡੀਓ ਵੀਡੀਓ ਬਣਾ ਲਓ।
ਸਭ ਤੋਂ ਪਹਿਲਾਂ ਐਂਟਰੀ ਜਾਪਦੀ ਆਪਾਂ ਮਾਰਨ ਲੱਗੇ ਨਾਨਕਾ ਮੇਲ ਲਈ।
ਹੈ ਮੈਂ ਕਹਿਣ ਡਿਆ ਇਕੱਠੇ ਐਂਟਰੀ ਕਰਾਂਗੇ ਸਾਰੇ ਪਰਿਵਾਰ, ਬਾਕੀ ਵੀ ਆਉਣ ਡਿਆ ਆ, ਨਾਨਕਾ ਮੇਲ ਦੀ ਐਂਟਰੀ ਹੋ ਜਾਊਗੀ।
ਮੈਂ ਭਾਵੇਂ ਸਾਡੀ ਵੀਡੀਓ ਵੀ ਨਾ ਬਣੇ।
ਪਰ ਮੈਨੂੰ ਜਾਪਦਾ ਜੇ ਵੀਡੀਓ ਵਾਲਾ ਵੀ ਕੋਈ ਨਹੀਂ ਆਇਆ ਪੈਲਸ 'ਚ, ਤੇ ਦਾਦਕਾ ਮੇਲ ਵੀ ਨਹੀਂ ਅਜੇ ਪਹੁੰਚਿਆ ਤੇ ਨਾਨਕਾ ਮੇਲ ਤੇ ਪਹਿਲਾਂ ਪਹੁੰਚ ਚੁੱਕਾ ਆ।
ਹਜੇ ਦਾਦਕਾ ਮੇਲ ਵੀ ਨਹੀਂ ਆਇਆ।
ਹਾਂਜੀ, ਲਿਖਣਾ ਨਾਮ ਉੱਪਰ ਆਪਣਾ ਕਾਰਡ ਬੁੱਚ ਪਾ ਲਾ ਰਜਵਿੰਦਰ, ਇੱਥੇ ਨਾਂ ਲਿਖ ਦੇਣ ਲੱਗਾ ਮੈਂ ਆਪਣਾ।
ਠੀਕ ਹੈ।
ਆਹ ਡੇ ਸਗਨ ਪਾਉਣੇ ਤੇ ਮੈਂ ਨਾਂ ਲਿਖ ਦੇਣ ਲੱਗਾ ਆਪਣਾ। ਪੈਲਸ ਦੇ ਵਿੱਚ ਤੇ ਇਧਰੋਂ ਆ ਗਈ ਸਾਡੀ ਫੈਮਿਲੀ, ਸਾਰੇ ਹੋਏ ਤਿਆਰ ਆਪੋ ਆਪਣੀ ਥਾਂ ਤੇ, ਪੂਰੀਆਂ ਮਾਰੀਆਂ ਟੌਰਾਂ। ਆਜੋ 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 ਬਈ, ਆਜੋ ਬਈ, ਆਜੋ ਬਈ। ਹੈਲੋ ਪੁੱਤ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੈਲੋ ਵਿਪੂ, ਸਤਿ ਸ਼੍ਰੀ ਅਕਾਲ, ਕੈਸੇ ਹੋ?
ਬਹੁਤ।
ਕੀ ਹਾਲ ਹੈ? ਠੀਕ ਠਾਕ ਹੈ? ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਓ ਬੱਲੇ ਮੇਰਾ ਸ਼ੇਰ ਮਤ ਓਏ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮੰਮੀ, ਸਤਿ ਸ਼੍ਰੀ ਅਕਾਲ। ਓ ਚਾਚਾ ਵੀ ਆ ਗਿਆ। ਚਾਚਾ ਸਤਿ ਸ਼੍ਰੀ ਅਕਾਲ। ਤੇ ਸਾਡੇ ਨਾਲ ਹੀ ਆ ਜਾਣਾ ਇਹ, ਤੇ ਅਸੀਂ ਵੀ ਤਾਂ ਵਾਪਸ ਜਾਣਾ, ਅਸੀਂ ਕਿਹੜਾ ਰਾਤ ਰਹਿਣਾ ਇੱਥੇ, ਮੰਮੀ ਨਾਲ ਰਹਿਣਾ ਇਕੱਲਿਆਂ ਨੇ ਅੱਜ। ਹੈਂ
ਹਾਂ, ਬਹੁਤ ਸੋਹਣੇ ਲੱਗਣ ਡਿਆ ਜੱਜ।
ਪਹਿਲੇ ਫਿਰ ਕਦੀ ਕਦੀ ਟੌਰ ਮਾਰੀ ਦੀ।
ਆ
ਬਹੁਤ ਸੋਹਣਾ ਲੱਗਾ ਦੇ ਡੈਡੀ ਅਸੀਂ ਕਾ
ਆ ਬਿੱਲੇ ਵੀਰ ਗੱਡੀ ਵੇਖੇ ਭਲਾ ਲੋਕ ਹੈਂ।
ਪੱਗ ਵੀ ਇਹਨੂੰ ਦੇ ਦੇਣੀ। ਮੈਂ ਕਹਿੰਦੀ ਡੈਡੀ ਨੇ ਕਹਿਣੀ ਸਾਡੀ ਪੱਗ ਵੀ ਜੀ ਦੇ ਦੇਣੀ।
ਆਹੋ ਆਹੋ ਆਹੋ, ਚੱਲੀਏ। ਕਿੱਥੇ ਆ ਤੁਹਾਡਾ ਪਾਇਲਟ, ਕਿੱਥੇ ਆ?
ਉਹ ਗੱਡੀ
ਚਾਬੀ ਲੈ ਆਵਾਂਗੇ, ਘਰੇ ਛੱਡ ਆਇਆ ਇਹਦੀ। ਵੇਖ ਲਓ, ਨਾਨਕਾ ਮੇਲ ਆ ਗਿਆ ਤੇ ਦਾਦਕਾ ਮੇਲ ਅਜੇ ਤੱਕ ਪਹੁੰਚਿਆ ਨਹੀਂਗਾ। ਹੈਂ, ਸ਼ਾਬਾਸ਼ ਕੰਧ। ਓਏ ਆਏ ਦੋ ਨੰਬਰ ਚ ਐਂਟਰੀ ਹੈ, ਇਹਨੂੰ ਕਹਿੰਦੇ ਦੋ ਨੰਬਰ ਚ ਐਂਟਰੀ ਪੈਲਸ ਦੇ ਵਿੱਚ।
ਉਹ ਹੁੰਦਾ ਨਾ ਦੂਜਾ ਗੱਲ, ਮੈਨੂੰ ਤਾਂ ਲੱਗਦਾ ਵੀਰ ਆਪਾਂ ਹੀ ਆਏ ਆ।
ਮੈਂ ਕਹਿੰਦਾ ਰਿਹਾ ਨਾਨਕਾ ਮੇਲ ਪਹਿਲਾਂ ਆਇਆ ਸਭ ਤੋਂ।
ਨਾਨਕੇ ਕਾਲੇ ਬੜੇ ਸੀ ਨਾ। ਸਹੀ ਗੱਲ ਹੈ।
ਬੱਚਾ ਪਾਰਟੀ ਚਲੋ ਹੁਣ ਲੌਕ ਕਰਤੀ ਹੋ ਓਏ, ਗੱਡੀ ਲੌਕ ਕਰਤੀ ਹੋ? ਬੀਬੀ ਸਤਿ ਸ਼੍ਰੀ ਅਕਾਲ, ਠੀਕ ਠਾਕ
ਠੀਕ ਠਾਕ।
ਹੈਂ? ਆਪਾਂ ਸਾਰੇ ਪਹੁੰਚ ਚੁੱਕੇ ਆ ਬੀਬੀ ਨੂੰ ਮਿਲਣ ਡਏ। ਬੀਬੀ ਸਾਡੇ ਸਭ ਤੋਂ ਪਹਿਲਾਂ ਦੇ ਇੱਥੇ ਸੀਗੇ। ਨਾਨੀ ਨਾਨੀ ਮਾਤਾ ਨੂੰ ਬਹੁਤ ਸਾਰੀਆਂ ਵਧਾਈਆਂ। ਠੀਕ ਠਾਕ ਬੀਬੀ? ਠੀਕ ਠਾਕ? ਮੈਂ ਕਿਹਾ ਸਿਹਤਾਂ ਕਾਇਮ ਨੇ?
ਹਾਂ, ਠੀਕ ਠਾਕ।
ਆਓ ਆ ਗਿਆ ਸਾਡਾ ਵਿਆਹ ਵਾਲਾ ਮੁੰਡਾ ਵੇ। ਉਹ ਕਿੱਦਾਂ ਮੁੰਡਿਆ, ਵਧਾਈਆਂ ਹੋਣ।
ਤੁਹਾਨੂੰ ਵਧਾਈਆਂ ਜੀ।
ਠੀਕ ਠਾਕ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਓਏ ਸਤਿ ਸ਼੍ਰੀ ਅਕਾਲ, ਫੇਰ ਵਧਾਈਆਂ ਇੱਕ ਵਾਰੀ ਬਹੁਤ ਸਾਰੀਆਂ। ਠੀਕ ਠਾਕ ਜੀ? ਓਏ ਚਾਹ ਪਾਣੀ ਪੀ ਲਿਆ ਸਾਰਿਆਂ, ਬੈਠੇ ਹੁਣ ਮਾਰਨ ਡਏ ਗੱਪਾਂ ਸ਼ੱਪਾਂ ਤੇ ਜਿਹੜੇ ਜਿਹੜੇ ਪ੍ਰਾਹੁਣੇ ਆਉਣ ਡਏ ਹੁਣ ਉਹਨਾਂ ਨੂੰ ਮਿਲਣ ਡਏ ਆ। ਇਧਰੋਂ ਮਾਸੀ ਹੁਣੀ ਆਏ ਆ, ਵਿੰਦਰ ਆਇਆ, ਵਤਨ ਆਇਆ, ਇਧਰੋਂ ਮਾਸੀ ਸਾਡੀ ਆਈ ਆ। ਕਵਲ ਨਹੀਂ ਦਿਖੀ, ਕਵਲ ਕਿੱਥੇ ਗਈ?
ਖਾਣ ਪੀਣ ਵਾਸਤੇ
ਕਵਲ ਲਾਉਂਦੇ ਹੀ ਚਾਹ ਹੋ ਗਈ।
ਉਹ ਮੁੰਡਾ ਸਤਾਉਣ ਡਿਆ।
ਓਏ ਸ਼ਾਬਾਸ਼ ਸ਼ਾਬਾਸ਼, ਮਾਰ ਫੂਕਾਂ ਕਵਲ ਦਵਾ ਦਵਾ।
ਗੁਰਨਵਾਜ, ਖੰਘ ਲੱਗ ਗਈ ਪੁੱਤ। ਕਮਲ, ਸਤਿ ਸ੍ਰੀ ਅਕਾਲ। ਤੂੰ ਬੜੀ ਬਿਜੀ ਰਹੀ ਅੱਜ।
ਮੈਂ ਹੋਈ ਗਈ ਬਿਜੀ ਫਿਰ।
ਕਮਲ ਨੂੰ ਮੁੰਡੇ ਨੇ ਸਤਾ ਲਿਆ ਅੱਜ ਥੋੜਾ ਜਿਹਾ। ਹੈ ਅਨਹਦ ਨੇ ਵੀ ਐਨਕ ਲਾ ਲਈ ਹੈ। ਚਸ਼ਮਾ ਲਗਾਏ ਹੈ।
ਪੁੱਤ, ਪਤਾ ਕੀ ਕੀਤਾ ਤੂੰ? ਆ ਤੋੜ ਲਈ ਆ।
ਨਾਪੀ ਲਈ ਮਾਮੇ ਨੇ।
ਫਿਰ ਲਟेंगे।
ਚੱਲੀਏ ਫਿਰ ਅੰਦਰ ਬਈਏ, ਫਿਰ ਆ ਜਾਂਦੇ ਆ। ਆਪਾਂ ਸਗਨ ਵਾਲਿਆਂ ਦੀ ਵੇਟ ਕਰਨ ਦੇ, ਸਗਨ ਵਾਲੇ ਅਜੇ ਆਉਂਦੇ ਨੇ।
ਮੇਰੀ ਫੋਟੋ ਨਾ ਖਿੱਚੋ ਕਹਿੰਦੇ ਕੋਈ ਫੋਟੋ ਨਾ ਖਿੱਚੋ ਦੀ।
ਹੈ ਸਗਨ ਦੀ ਰਸਮ ਹੋਣ ਲੱਗੀ ਆ ਸ਼ੁਰੂ ਤੇ ਤੇ ਸਾਡੇ ਵਿਚੋਲਾ ਸਾਹਿਬ ਵੀ ਵਿੱਚ ਬੈਠੇ ਤੇ ਹੈਲੋ ਕਰੋ ਵਿਚੋਲਾ ਸਾਹਿਬ।
ਵੀਰ ਜੀ ਦਾ ਨਾਂ ਕੀ ਜੀ?
ਜਤਿੰਦਰ। ਇਹਦਾ ਨਾਂ ਗੁਰਜਿੰਦਰ।
ਜਤਿੰਦਰ ਭਾਈ, ਫੇਰ ਥੋੜਾ ਗੁਰਜਿੰਦਰ।
ਗੁਰਜਿੰਦਰ, ਵਿਆਹ ਵਾਲੇ ਮੁੰਡੇ ਦਾ ਨਾਂ ਗੁਰਜਿੰਦਰ ਹੈ ਤੇ ਉਹ ਪਿਛਲੇ ਦਾ ਨਾਂ ਜਤਿੰਦਰ ਹੈ। ਤੁਸੀਂ ਲੇਟ ਹੋ ਗਏ ਜੇ? ਲੇਟ ਲੇਟ ਹੋ ਗਏ ਤੁਸੀਂ? ਚਾਚਾ ਲੇਟ ਹੋ ਗਿਆ।
ਇਹ ਅੰਕਲ, ਥੋੜਾ ਹੱਥ ਥੱਲੇ ਕਰਿਓ ਭਾਈ, ਥੱਲੇ ਥੋੜਾ ਥੱਲੇ ਕਰੋ ਬਸ। ਇੱਧਰ।
ਸਾਡਾ ਵਿਆਹ ਵਾਲਾ ਮੁੰਡਾ ਦੇ ਨਾਲ ਤੇ ਮੰਮੀ ਡੈਡੀ, ਭੂਆ ਫੁੱਫੜ ਸਾਡੇ। Bye bye. ਲਓ ਜੀ, ਪਾਰਟੀ ਚੱਲਣ ਡਈ ਆ ਤੇ ਅਸੀਂ ਕਰ ਲਈ ਆ ਤਿਆਰੀ, ਹੁਣ ਚੱਲੇ ਵਾਪਸ।
ਪਾਰਟੀ ਓਵਰ ਹੋ ਗਈ।
ਨਹੀਂ, ਓਵਰ ਨਹੀਂ ਹੋਈ ਅਜੇ, ਚੱਲਣ ਡਈ ਆ। ਅਨਹਦ ਨੇ ਲਈ ਆਪਣੀ ਸਕ੍ਰੈਪ ਬੁੱਕ, ਰਜਵਿੰਦਰ ਨੇ ਲਏ ਆਪਣੇ ਪੈਕਟ।
ਦੋਹਰੀ ਦੋਹਰੀ ਰਿਸ਼ਤੇਦਾਰੀ ਦਾ
ਆਹ ਫਾਇਦਾ ਦੋਹਰੀ ਰਿਸ਼ਤੇਦਾਰੀ ਦਾ। ਆ ਇੱਕ ਇੱਕ ਆ ਤੇ ਤਿਆਰ ਆ।
ਤੁਹਾਡੀ ਇੱਕੋ ਹੀ ਨਾ, ਤੁਹਾਨੂੰ ਇੱਕੋ ਮਿਲਿਆ।
ਮੈਨੂੰ ਇੱਕੋ ਮਿਲਿਆ। ਉਹ ਆ ਗਿਆ ਬਿੱਲਾ ਵੀਰ ਵੀ ਗੱਡੀ ਲੈ ਕੇ। ਚਲੋ ਜੀ, ਚੱਲੀਏ, ਤਿਆਰੀ ਖਿੱਚ ਕੇ ਫੇਰ ਮਿਲਾਂਗੇ ਰਾਤ ਨੂੰ ਜਾਗੋ ਤੇ।
ਚਲੋ।
ਚਲੋ ਲੈ ਬਿੱਲੇ ਵੀਰ, ਬੂੰਦੀ ਦਾ ਲਫਾਫਾ ਆ ਗਿਆ ਆਪਣਾ ਇੱਕ ਹੋਰ।
ਵੀ ਇਹਨਾਂ ਦਾ ਸੂਟ ਤੇ ਦੇ ਦੇ।
ਆਓ ਸੱਚ। ਲਓ ਜੀ, ਫਾਈਨਲੀ ਆਪਾਂ ਹੁਣ ਘਰ ਪਹੁੰਚ ਗਏ ਆ ਤੇ ਹੁਣ ਇੱਕ ਵਾਰੀ ਹੋਵਾਂਗੇ, ਕੀ ਕਹਿੰਦੇ ਹੁੰਦੇ ਆ, ਫਰੈਸ਼, ਕੱਪੜੇ ਕੁੱਪੜੇ ਕਰਾਂਗੇ ਚੇਂਜ ਤੇ ਫੇਰ ਰਾਤ ਦੀ ਕਰਦੇ ਆ ਤਿਆਰੀ ਜਾਗੋ ਦੀ। ਉਹ ਹੁਣ ਬੜਾ ਜ਼ੋਰ ਲਾਉਣ ਡੇ, ਕਹਿੰਦੇ ਬਹਿ ਜਾਓ ਸਵੇਰੇ, ਉਹ ਸ਼- ਰਾਤ ਨੂੰ ਫੇਰ ਰੁਕ ਜਿਓ, ਕੱਲ ਸਵੇਰੇ ਸਵਖਤੇ ਤਿਆਰ ਹੋ ਕੇ ਫੇਰ ਬਰਾਤ ਤੇ ਜਾਵਾਂਗੇ। ਮੈਂ ਕਿਹਾ ਵੀ ਨਹੀਂ ਭਾਈ, ਹੁਣ ਨਹੀਂ। ਆਪਾਂ ਵਾਪਸ ਆਏ, ਰਜਵਿੰਦਰ ਨੇ ਇੰਨੀਆਂ ਬਾਸੀਆਂ ਲਈਆਂ
ਕਹਿੰਦੀ ਮੈਂ ਕਿਹੜਾ ਬੈਠੀ ਰਹਿਣਾ ਤੇ ਹੁਣ ਇੱਥੇ ਆ ਗਈ। ਮੇਰਾ ਫੇਸ ਜ਼ਿਆਦਾ ਚੁੱਕਾ ਜਿਹਾ ਫੇਸ ਜ਼ਿਆਦਾ ਨਹੀਂ ਚਿੱਟਾ ਜਿਹਾ ਕਰ।
ਹੈ। ਧੁੱਪ ਪੈਣ ਡਈ ਇਧਰੋਂ ਤਾਂ ਜਾਪਣ ਡਿਆ। ਐ ਬੰਨੇ ਆ ਵੇ, ਇਧਰੋਂ ਸਹੀ ਆ। ਮੇਰੇ ਲਾਗੇ ਤੇ ਉਹਦਾ ਜ਼ਿਆਦਾ ਜਾਪਦਾ ਤੇਰਾ।
ਓਏ, ਇਹ ਆਪਣਾ ਨਹੀਂ ਹੋ।
ਤੇ ਮੇਰਾ ਫੋਨ ਚੁੱਕੀ ਜਾਂਦੇ ਜੇ ਭਾਊ, ਮੇਰੇ ਬੈਗ ਕੋਲ ਬੈਠੇ ਹੀ।
ਚਲੋ ਹੁਣ ਚਾਹ ਚੂਹ ਪੀਏ ਕਿ ਭਾਬੀ ਕੋਲ ਪੀਏ?
ਚਲੋ ਭਾਬੀ ਵੱਲ ਵੀ ਜਾਣਾ ਅਜੇ, ਉਹਨਾਂ ਦੇ ਕਮਰੇ ਵੇਖ ਕੇ ਆਉਣੇ ਆ। ਲੈਂਟਰ ਪੈਣ ਵਾਲਾ, ਮੁੜ ਕੇ ਚੌਲ ਨਹੀਂ ਖਾਣੇ ਉਹਨਾਂ ਕੋਲ।
ਸ੍ਰੀ ਅਕਾਲ।
ਅੱਛਾ ਲਓ ਜੀ, ਆ ਨਾ ਆਪਾਂ ਵੀਡੀਓ 'ਚ ਕਦੀ ਵੀ ਦਿਖਾਈ ਨਹੀਂ ਆ। ਆਹ ਜਿਹੜਾ ਸਾਈਡ ਸੀ ਦੁਕਾਨ ਦੀ, ਇਹ ਦਿਖਾਈ ਨਹੀਂ ਮੈਂ ਕਦੀ ਵੀ ਵੀਡੀਓ ਦੇ ਵਿੱਚ। ਇਹ ਆਪਣੇ ਕੋਲ ਦੋ ਦੁਕਾਨਾਂ ਦਾ ਜਿਹੜਾ ਆਪਾਂ ਸੈਟਿੰਗ ਕਰਤੀ ਆ। ਇਹ ਆਪਣੀ ਪਹਿਲੇ ਵਾਲੀ ਸੀ ਜਿਹੜੀ ਜਿੱਥੇ ਆਪਾਂ ਪਹਿਲਾਂ ਕੰਮ ਕਰਨ ਡਏ ਹਾਂ। ਇੱਧਰ ਸਾਰਾ ਹੀ ਆਪਾਂ ਕਰਤਾ ਕਾਊਂਟਰ ਸੇਲ ਦਾ ਹੀ ਸਾਰਾ ਹੀ। ਇੱਧਰ ਆਪਾਂ ਕਰ ਦਿੱਤਾ ਹੋਇਆ ਆ ਇੱਧਰ ਸਟਿਚਿੰਗ ਤੇ ਪਲੱਸ ਐਮਬ੍ਰੋਇਡਰੀ, ਸਾਰਾ ਕੰਮ ਜਿਹੜਾ ਆ ਉਹ ਇੱਧਰ ਹੁਣ ਆਪਾਂ ਕਰਨ ਡਏ ਆ। ਆ ਪਿੱਛੋਂ ਵੇਖ ਸਕਦੇ ਜੇ ਤੁਸੀਂ, ਆ ਲਓ ਦੋ ਪੋਰਸ਼ਨ ਹੋ ਗਏ ਆਪਣੇ ਕੋਲ ਵੱਖਰੇ ਵੱਖਰੇ, ਇੱਕ ਆਹ ਸਾਈਡ ਹੋ ਗਈ, ਇੱਕ ਆਹ ਸਾਈਡ ਹੋ ਗਈ।
ਆ ਇੱਕ ਤੁਹਾਡੀ ਦੁਕਾਨ ਹੈ, ਇੱਕ ਮੇਰੀ ਦੁਕਾਨ ਆ। ਅਨੰਦ ਦੀ ਇੱਕ ਹੋਰ ਬਣਾ ਲੈਣੀ ਹੈ।
ਅਨਹਦ ਦੀ ਅਵਤਰ ਬਣਾ। ਤੇ ਇਹ ਸਾਰਾ ਜੋ ਕੁਝ ਹੋਇਆ ਤੁਹਾਡੇ ਪਿਆਰ ਸਦਕਾ ਆ, ਤੁਹਾਡੇ ਆਸ਼ੀਰਵਾਦ ਸਦਕਾ ਆ। ਤੁਸੀਂ ਅਸੀਸਾਂ ਦਿੱਤੀਆਂ ਸੀ ਤੇ ਫਿਰ ਇੱਥੋਂ ਤੱਕ ਆਪਾਂ ਆਏ ਆ, ਨਹੀਂ ਤੇ ਆਪਾਂ ਇੱਥੇ ਕੰਮ ਕਰਨ ਡਏ ਹਾਂ। ਉਸ ਤੋਂ ਬਾਅਦ ਹੁਣ ਆਪਾਂ ਆਹ ਸੈਟਿੰਗ ਕੀਤੀ ਹੈ। ਇੱਧਰ ਮਸ਼ੀਨਾਂ ਤੁਹਾਨੂੰ ਮੈਂ ਦਿਖਾ ਦਿੰਦਾ ਜਿਹੜੀਆਂ ਕੰਮ ਕਰਨ ਡਈਆਂ ਨੇ ਐਮਬ੍ਰੋਇਡਰੀ ਵਾਲੀਆਂ।
ਹਾਏ, ਬਾਪੂ ਮੈਨੂੰ ਆਂਦੇ ਉਦੋਂ ਦੀ ਵਿਹਲੀ ਬੈਠੀ, ਸਾਨੂੰ ਵੇਖ ਕੇ ਤੇ ਕੰਮੇ ਲੱਗ ਗਈ ਆ।
ਹੈਲੋ, ਆ ਆਹੋ ਇਦਾਂ ਹੀ ਆ ਫਿਰ। ਆਹ ਸੂਟ ਸੋਹਣਾ ਜਿਹਾ ਰੈਡੀ ਹੋਣ ਡਿਆ ਜਾਰਜੱਟ ਦੇ ਉੱਤੇ। ਇਹ ਮਸ਼ੀਨ ਕੰਮ ਕਰਨ ਡਈ ਆਪਣੇ ਕੋਲ ਐਮਬ੍ਰੋਇਡਰੀ ਦਾ, ਇੱਕ ਇਹ ਮਸ਼ੀਨ ਕੰਮ ਕਰਦੀ ਐਮਬ੍ਰੋਇਡਰੀ ਦਾ, ਤੇ ਉਹ ਸਟਿਚਿੰਗ ਉਧਰ ਅੱਛਾ ਕਟਿੰਗ ਹੋਣ ਡਈ ਹੈ। ਉਹ ਉਹ ਮਸ਼ੀਨ ਰੱਖੀ ਥੱਲੇ, ਉਹਦੀ ਸਟਿਚਿੰਗ ਦਾ ਕੰਮ ਜਿਹੜਾ ਉਹ ਵੀ ਨਾਲ ਹੀ ਇੱਧਰਲੇ ਬੰਨੇ ਆ। ਤੁਸੀਂ ਵੇਖ ਸਕਦੇ ਜੇ ਸਟਿਚਿੰਗ ਜਿਹੜੀ। ਹਾਂਜੀ ਹਾਂਜੀ। ਤੇ ਆਹ ਤੁਹਾਨੂੰ ਮੈਂ ਇੱਧਰ ਵੀ ਦਿਖਾ ਦਿੰਦਾ, ਇੱਧਰ ਆਪਣੇ ਕੋਲ ਆ ਸਾਰਾ ਜਿਹੜਾ ਆ ਲੋਕ ਲੱਗਾ। ਦਿਓ ਚਾਬੀ।
ਸਭ ਇਹ ਨਾਮ।
ਇਹ ਤੋਂ ਅਨਹਦ ਨਾਮ ਆ। ਲਓ ਜੀ, ਇਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਇੱਧਰ ਆਪਣਾ ਸਾਰਾ ਜਿਹੜਾ ਆ ਸੈਟਿੰਗ ਕੀਤੀ ਹੋਈ ਆਪਾਂ ਸੂਟ। ਤੇ ਆਹ ਤੁਸੀਂ ਵੇਖ ਸਕਦੇ ਜੇ ਆਪਣੇ ਕੋਲ ਇੱਧਰ ਸਾਰਾ ਜਿਹੜਾ ਆ ਇੱਧਰ ਆਪਾਂ ਕਰ ਦਿੱਤਾ ਸਿਰਫ ਕਸਟਮਰ ਨੂੰ ਅਟੈਂਡ ਕਰਨ ਵਾਸਤੇ, ਸੂਟ ਵਿਖਾਉਣ ਵਾਸਤੇ। ਤੇ ਹੁਣ ਮੈਂ ਤੁਹਾਨੂੰ ਲਾਈਟਾਂ ਜਗਾ ਕੇ ਦਿਖਾ ਦਿੰਦਾ। ਥੋੜ੍ਹੀਆਂ ਲਾਈਟਾਂ ਇੱਧਰ ਕੀਤੀਆਂ ਬੰਦ। ਜਦੋਂ ਕਸਟਮ ਆ ਜੇ ਸੂਟ ਜਿਹੜੇ ਆਏ ਆਪਾਂ ਖੋਲੇ ਨਹੀਂਗੇ, ਟਾਈਮ ਨਹੀਂ ਲੱਗਾ, ਵਿਆਹ ਕਰਕੇ ਬਿਜੀ ਰਹੇ ਹਾਂ। ਹੁਣ ਵਿਆਹ ਤੋਂ ਬਾਅਦ ਕਰਦੇ ਹਾਂ, ਫਿਰ ਕੰਟੀਨਿਊ ਆਪਾਂ ਤੁਹਾਨੂੰ ਸੋਹਣੇ ਸੋਹਣੇ ਸੂਟ ਜਿਹੜੇ ਦਿੰਦੇ ਰਹਿਣਾ। ਆਹ ਵੇਖ ਸਕਦੇ ਸਾਰਾ ਸਟਾਕ ਜਿਹੜਾ ਆ ਇਹ ਤੁਹਾਨੂੰ ਮਿਲੂਗਾ। ਆ ਸਾਰੇ ਸੂਟ ਜਿਹੜੇ ਸਾਰਾ ਸਟਾਕ ਜਿਹੜਾ ਜੇ ਇਹ ਨਵਾਂ ਆ ਬਿਲਕੁਲ। ਇਹਨਾਂ ਦੀਆਂ ਫੋਟੋਆਂ ਵੀਡੀਓ ਛੇਤੀ ਆਪਾਂ ਪੋਸਟ ਕਰਦੇ ਹਾਂ, ਬਸ ਵਿਆਹ ਵੇਖ ਲਈਏ, ਫ੍ਰੀ ਹੋ ਜਾਈਏ। ਤੇ ਆ ਇੱਧਰ ਜਿਹੜਾ ਆ ਇੱਧਰ ਆਪਾਂ ਕਰ ਦਿੱਤਾ ਹੋਇਆ ਆ ਸਿਰਫ ਕਾਊਂਟਰ ਸੇਲ ਦਾ, ਜਿੱਥੇ ਕਸਟਮਰ ਨੂੰ ਆਪਾਂ ਅਟੈਂਡ ਕਰਨਾ ਆ। ਸਟਿਚਿੰਗ ਦਾ ਜਿਹੜਾ ਉਧਰ ਆ ਸਾਰਾ ਹੀ। ਤੇ ਆ ਲਓ ਜੀ ਫਰੈਂਡਸ, ਪਾਣੀ ਪੀ ਲਓ। ਹੋਰ ਠੀਕ ਠਾਕ ਜੀ?
ਇੰਗਾ ਬਾਅਦ ਵਿੱਚ।
ਚਲੋ ਜੀ ਚੱਲੀਏ, ਚਲੋ ਭਾਬੀ ਘਰ ਚੱਲੀਏ।
ਚਲੋ
ਭਾਬੀ ਹੁਣਾਂ ਦੇ ਕਮਰੇ ਬਣ ਡੇ, ਲੈਂਟਰ ਪੈਣ।
ਟੌਰ ਵਿਖਾਈਏ ਭਾਬੀ ਤੇ ਸਵੇਰੇ ਸਾਡਾ ਟੌਰ ਨਹੀਂ ਵੇਖਣ ਆਏ।
ਅੱਛਾ ਇਹ ਵੀ ਗੱਲ ਹੁੰਦੀ ਆ, ਲੈਂਟਰ ਪੈਣ ਵਾਲਾ ਇਹਨਾਂ ਦੇ ਕਮਰਿਆਂ ਦੇ।
ਨਾਲੇ ਇਹਨਾਂ ਦੇ ਬੜੇ ਇਹਨਾਂ ਦੇ ਕਹਿੰਦੇ ਆ ਕਮਰੇ ਵੇਖਣ ਜਾਣੇ ਤੇ।
ਤੇ ਚਲੋ ਚੱਲੀਏ, ਚਲੋ ਚੱਲੀਏ। ਆ ਬਣ ਡਿਆ ਘਰ ਸੋਹਣਾ ਜਿਹਾ, ਲੈਂਟਰ ਤੇ ਪਹੁੰਚ ਗਿਆ ਕੰਮ, ਪਾਰਟੀ ਬਣਨੀ ਵਾਲੀ ਬਸ ਥੋੜੇ ਦਿਨਾਂ ਤੱਕ। ਹੈ ਨਹੀਂ? ਚੱਲ ਘਰ ਵੇਖ ਕੇ ਮੁੜ, ਘਰ ਵੇਖ ਕੇ ਮੁੜ ਜਾਂਦੇ ਆਪਾਂ, ਕੋਈ ਨਹੀਂ।
ਇਹ ਬਣ ਗਿਆ ਸੋਹਣਾ ਜਿਹਾ ਘਰ। ਵਾਹ ਭਾਈ ਵਾਹ। ਕਿੱਥੇ ਗਏ ਭਾਬੀ?
ਪਤਾ ਨਹੀਂ ਕਿੱਥੇ ਗਏ, ਫੋਨ ਉਹ ਨਹੀਂ ਮੈਂ ਲਿਆਂਦਾ।
ਇਹ ਦੋ ਪੋਰਸ਼ਨ ਬਣੇ ਆ ਸਾਹਮਣੇ ਆਹਮਣੇ ਸਾਹਮਣੇ, ਅਹ ਮਤਲਬ ਕੋਲ ਕੋਲ ਹੀ ਦੋ ਨੇ। ਇੱਕ ਆਹ ਸਾਈਡ ਆ ਸਾਰਾ ਹੀ ਪੋਰਸ਼ਨ ਤੇ ਇੱਕ ਆਹ ਸਾਈਡ।
ਬਹੁਤ ਸੋਹਣਾ ਬਣਿਆ।
ਬਹੁਤ ਸੋਹਣਾ, ਬਹੁਤ ਸੁੰਦਰ। ਅੱਜ ਮਿਸਤਰੀ ਵੀ ਨਹੀਂ ਆਏ ਤੇ ਵਿਆਹ ਕਰਕੇ ਮੈਨੂੰ ਲੱਗਦਾ ਛੁੱਟੀ ਕੀਤੀ ਅੱਜ ਸਾਰਿਆਂ ਹੀ।
ਹੂੰ।
ਵੀਰ ਹੁਣੀ ਵੀ ਉੱਥੇ ਸੀ ਨਾ ਵਿਆਹ ਤੇ। ਅਜੇ ਪੂਰਾ ਕੰਪਲੀਟ ਹੋਇਆ ਫਿਰ ਪਤਾ ਲੱਗਣਾ ਕਿਹੜਾ ਕਿਹੜਾ ਕਮਰਾ ਕਿੱਧਰ ਨੂੰ ਕੀ ਬਣਿਆ। ਪਰ ਬਹੁਤ ਸੋਹਣਾ। ਪਾਰਟੀ ਬਾਨੀ ਵਾਲੀ ਆ। ਮਿਸਤਰੀਆਂ ਦੇ ਪਏ ਆ ਔਜ਼ਾਰ ਸਾਰੇ।
ਲੈਂਟਰ ਵੇਖਿਓ, ਲੈਂਟਰ ਵੇਖਿਓ।
ਹੈਂ? ਆਹੋ, ਲੈਂਟਰ ਦੀ ਵੀਡੀਓ ਫਿਰ ਬਣਾਵਾਂਗੇ, ਜਰਦਾ ਖਾਵਾਂਗੇ ਜਿੱਦਣ।
ਹਾਂ।